ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇੱਕ ਧੀ ਦੀ ਨਾ ਡੋਲੀ ਤੁਰ ਰਹੀ ਹੈ। ਜਦੋਂ ਤੁਰਨ ਲੱਗਦੀ ਹੈ ਤਾਂ ਦਾਦੀ ਆਪਣੀ ਪੋਤੀ ਨੂੰ ਜੱਫੀ ਪਾ ਕੇ ਰੋਣ ਲੱਗ ਜਾਂਦੀ ਹੈ। ਦੋਸਤੋ, ਇਸ ਸਮੇਂ ਧੀਆਂ ਤੋਰਨੀਆਂ ਬਹੁਤ ਔਖੀਆਂ ਨੇ। ਧੀਆਂ ਦੇ ਸੁਪਨੇ ਹੁੰਦੇ ਆ ਵੀ ਮਾਂ ਪਿਓ ਸਾਡਾ ਸੁਖੀ ਰਹੇ। ਮਾਂ ਪਿਓ ਧੀਆਂ ਨੂੰ ਲਾਡਾਂ ਨਾਲ ਪਾਲ ਕੇ ਹਰੇਕ ਦੁੱਖ ਸੁੱਖ ਵਿੱਚ ਸਾਥ ਨਹੀਂ ਛੱਡਦਾ। ਮਾਂ ਪਿਓ ਆਪਣੀ ਧੀ ਦੀ ਹਰੇਕ ਰੀਝ ਪੂਰੀ ਕਰਦੇ ਨੇ ਵੀ ਜਿੰਨੇ ਜੋਗੇ ਹੁੰਦੇ ਨੇ। ਦੋਸਤੋ, ਇਸ ਘਰ ਵਿੱਚ ਬਿਤਾਇਆ ਬਚਪਨ ਧੀਆਂ ਲਈ ਤਾਂ ਯਾਦਾਂ ਹੀ ਬਣ ਕੇ ਰਹਿ ਜਾਂਦੀਆਂ ਨੇ। ਧੀਆਂ ਨੂੰ ਸਹੁਰਾ ਪਰਿਵਾਰ ਚੰਗਾ ਮਿਲ ਜਾਵੇ ਤਾਂ ਸਾਰੀ ਉਮਰ ਸੌਖੀ ਲੰਘ ਜਾਂਦੀ ਹੈ। ਦੋਸਤੋ, ਜਦੋਂ ਧੀਆਂ ਵਿਆਹੀਆਂ ਜਾਂਦੀਆਂ ਤਾਂ ਸਹੁਰੇ ਪਰਿਵਾਰ ਵਿੱਚ ਮਾਂ ਪਿਓ ਆਪਣੇ ਪੁੱਤ ਨੂੰ ਜਿੰਨਾ ਪਿਆਰ ਕਰਦੇ ਨੇ, ਓਨਾ ਪਿਆਰ ਨੂੰਹ ਨੂੰ ਮਿਲੇ, ਨੂੰਹ ਵੀ ਦੁੱਗਣਾ ਪਿਆਰ ਕਰਦੀ ਹੈ। ਨੂੰਹ ਦੇ ਪੇਕਿਆਂ ਨੂੰ ਜਦੋਂ ਪਤਾ ਲੱਗਦਾ ਵੀ ਧੀ ਸਾਡੀ ਸੌਖੀ ਵੱਸਦੀ ਹੈ, ਤਾਂ ਉਹ ਮਾਂ ਪਿਓ ਦੀ ਜ਼ਿੰਦਗੀ ਸੌਖੀ ਲੰਘ ਜਾਂਦੀ ਹੈ। ਦੋਸਤੋ, ਵੱਸਦੀਆਂ ਰਹਿਣ ਇਹ ਧੀਆਂ, ਜਿਹੜੀਆਂ ਮਾਂ ਪਿਓ ਦੇ ਹਰੇਕ ਦੁੱਖ ਸੁੱਖ ਵਿੱਚ ਖੜਦੀਆਂ ਨੇ। ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।